ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਿਜੇ ਦਸ਼ਮੀ ਦੇ ਮੌਕੇ ਤੇ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਦੁਸਹਿਰੇ ਦਾ ਤਿਉਹਾਰ ਸ਼੍ਰੀ ਦੁਰਗਿਆਣਾ ਕਮੇਟੀ ਵੱਲੋਂ ਲక్ష్ਮੀ ਕਾਂਤਾ ਚਾਵਲਾ ਤੇ ਜਨਰਲ ਸਕੱਤਰ ਅਰੁਣ ਖੰਨਾ ਦੀ ਅਗਵਾਈ ਵਿੱਚ ਮਨਾਇਆ ਗਿਆ, ਜਿਸ ਵਿੱਚ ਰਾਵਣ ਦੇ ਪੁਤਲੇ ਨੂੰ ਅਗਨੀ ਭੇਂਟ ਕੀਤਾ ਗਿਆ। ਸਮਾਰੋਹ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਰਾਜਨੀਤਿਕ ਪਾਰਟੀਆਂ ਦੇ ਆਗੂ, deputy commissioner Sakshi Sahni, police commissioner Gurpreet Singh Bhullar, Nagar Nigam commissioner Bikramjit Singh Shergill ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਪਹੁੰਚੇ। ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਆਏ ਸਮੂਹ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਲక్ష్ਮੀ ਕਾਂਤਾ ਚਾਵਲਾ ਤੇ ਅਰੁਣ ਖੰਨਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਦੇ ਦਿਨ ਹੀ ਪ੍ਰਭੂ ਸ਼੍ਰੀ ਰਾਮ ਜੀ ਨੇ ਰਾਵਣ ਦਾ ਵੱਧ ਕਰਕੇ ਬੁਰਾਈ ਤੇ ਜਿੱਤ ਹਾਸਲ ਕੀਤੀ ਸੀ ਤੇ ਸਮਾਜ ਵਿੱਚ ਬੁਰਾਈਆਂ ਖਿਲਾਫ ਲੜਨ ਦਾ ਸੰਦੇਸ਼ ਦਿੱਤਾ ਸੀ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਨੌਜਵਾਨ ਪੀੜ੍ਹੀ ਨੂੰ ਵੀ ਅੱਗੇ ਆ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ।
अपने हिंदुस्तान में भी और हिंदुस्तान के बाहर भी जहाँ भारतीय बसे हैं, विशेषकर सनातनी हिंदू समाज में सारा ही विजयदशमी का त्यौहार मना रहा है। जैसे राम जी का जन्म और राम मंदिर की स्थापना पूरी दुनिया में मनाई गई, वैसे ये मनाया जा रहा है। असल में बात केवल इतनी है कि रावण इस देश में हमारी संस्कृति का दुश्मन था और राम जी उस संस्कृति की रक्षा के लिए आए थे। तो भारतीय धर्म, भारतीय संस्कृति की विजय का ये त्योहार है। मेरी सबसे प्रार्थना है कि हम केवल रावण को न जलाएं, अपने मन में छिपा हुआ जो घमंड है, जो बेईमानी है, जो क्रोध है, उसको भी हम खत्म करें और हर व्यक्ति में राम का रूप देखे। सिया राम में सब जग जानी, करो प्रणाम जोरी जुग पानी। सब में राम है, ये मानकर विजयदशमी का त्योहार मनाइए, तभी ये।
ਇਸ ਮੌਕੇ GurjeetSinghAujla ਨੇ ਕਿਹਾ ਕਿ
ਦੁਰਗਿਆਣਾ ਕਮੇਟੀ ਵਿਖੇ ਜਿਹੜਾ ਰਾਵਣ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ ਹੈ, ਅੱਜ ਬੁਰਾਈ ਰੂਪ ਰਾਵਣ ਨੂੰ ਸਾੜਨ ਵਾਸਤੇ ਸਮੁੱਚਾ ਸ਼ਹਿਰ ਇੱਥੇ ਇਕੱਠਾ ਹੋਇਆ।
ਸਾਹਮਣੇ ਰਾਵਣ ਜੀ ਸਿੰਘਾਂ ਨੂੰ ਹਰ ਸਾਲ ਹੀ ਅੱਗੇ ਅੱਗੇ ਸੋ ਭਰਾਓ, ਬੁਰਾਈ ਜਿੰਨੀ ਮਰਜ਼ੀ ਤਾਕਤਵਰ ਹੋਵੇ, ਅਖੀਰ ਤੇ ਜਿੱਤ ਜਿਹੜੀ ਹੈ ਉਹ ਸੱਚਾਈ ਦੀ ਹੁੰਦੀ ਹੈ।
ਮੈਂ ਸਭਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਔਰ ਅੱਜ ਇਸ ਕਮੇਟੀ ਵੱਲੋਂ ਹਮੇਸ਼ਾ ਦੀ ਤਰ੍ਹਾਂ ਸਮੁੱਚਾ ਸਾਰੇ ਰਲ ਕੇ ਸਾਰਾ ਸ਼ਹਿਰ ਇੱਥੇ ਮਨਾਉਂਦਾ ਹੈ।
ਇੱਕ ਬੰਨੇ ਰਾਵਣ, ਦੂਜੇ ਬੰਨੇ ਭਗਵਾਨ ਰਾਮ ਜੀ।
ਮੇਰਾ ਮੰਨਣਾ ਕਿ ਸਾਨੂੰ ਸਮਾਜ ਰੂਪੀ ਬੁਰਾਈਆਂ ਦੇ ਨਾਲ ਲੜਨਾ ਚਾਹੀਦਾ ਹੈ ਔਰ ਇਹਦੇ ਤੋਂ ਆਇਤ ਲੈਣਾ ਚਾਹੀਦਾ ਔਰ ਆਉਣ ਵਾਲੇ ਭਵਿੱਖ ਬੱਚਿਆਂ ਨੂੰ ਸਿਖਾਉਣਾ ਵੀ ਚਾਹੀਦਾ।
ਉਹ ਜਿੱਤ ਜਿਹੜੀ ਸੀ ਸੱਚਾਈ ਦੀ ਹੁੰਦੀ ਸੀ।
ਸਰ, ਥੋੜਾ ਰੋਸ ਮਚਾਇਆ ਜਾ ਰਿਹਾ ਕਿਉਂਕਿ ਦੁਰਗਿਆਣਾ ਕਮੇਟੀ ਵੱਲੋਂ ਰੋਸ ਮਚਾਇਆ ਜਾ ਰਿਹਾ ਵੀ ਇੱਥੇ ਜਗ੍ਹਾ ਘੱਟ ਮਿਲੀ, ਇਸ ਕਰਕੇ ਇੱਥੇ ਰਾਵਣ ਬਣਾਇਆ।
ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਸੱਚਾਈ ਦਾ ਸਾਥ ਦਈਏ।
ਚਲੋ, ਉਹ ਜਿਹੜੀ ਗੱਲ ਹੈ ਅਸੀਂ ਧਿਆਨ ਚ ਆਂਦੀ ਹੈ, ਉਹ ਡੀਸੀ ਦਾ ਧਿਆਨ ਚ ਲੈ ਕੇ ਉਹਨੂੰ ਠੀਕ ਕਰਾਂਗੇ।
ਹਮੇਸ਼ਾ ਸੱਚਾਈ ਜਿਹੜੀ ਹੈ ਉਹ ਜਿੱਤ ਦਾ ਪ੍ਰਤੀਕ ਹੁੰਦੀ ਹੈ।
ਸ਼ਹਿਰ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਅੱਜ ਦੇ
ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਦੁਰਗਿਆਣਾ ਕਮੇਟੀ ਸਾਡੇ ਪ੍ਰਧਾਨ ਜੀ, ਸਾਡੀ ਭੈਣ ਲక్ష్ਮੀਕਾਂਤ ਚਾਵਲਾ ਤੇ ਸਾਰੀ ਦੁਰਗਿਆਣਾ ਕਮੇਟੀ,
ਮੇਰੀ ਇਹੀ ਅਪੀਲ ਹੈ ਕਿ ਸ਼ਹਿਰ ਵਾਸੀ ਇਹਨਾਂ ਬੁਰਾਈਆਂ ਤੇ ਹੋਰ ਵੀ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਇਹਨਾਂ ਤੋਂ ਸਿੱਖਿਆ ਲੈਣਾ ਚਾਹੀਦਾ ਹੈ ਅੱਜ ਦੇ ਦਿਨ ਤੋਂ, ਦੁਸਹਿਰੇ ਤੋਂ, ਔਰ ਉਹਨਾਂ ਨੂੰ ਆਪਣਾ ਤਿਆਗ ਕਰਨਾ ਚਾਹੀਦਾ ਹੈ। ਸਰ।
ਗੱਲਬਾਤ ਦੌਰਾਨ ਰਾਜਕੁਮਾਰ ਵੇਰਕਾ ਨੇ ਦੱਸਿਆ ਕਿ
ਉਹ ਖਾਸ ਕਰਕੇ ਮੈਨੂੰ ਹਰ ਸਾਲ ਤੁਸੀਂ ਯਾਦ ਕਰਦੇ ਹੋ, ਮੈਂ ਪਵਿੱਤਰ ਮੰਦਰ ਤੋਂ ਆਸ਼ੀਰਵਾਦ ਲੈਣਾ।
ਬਈ ਇਹ ਹਰ ਸਾਲ ਇਹ ਰਾਵਣ ਦਾ ਦਹਿ ਸੰਸਕਾਰ ਹੁੰਦਾ ਇੱਥੇ
ਔਰ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੁਰਾਈਆਂ ਖਤਮ ਹੋਣ, ਲੇਕਿਨ ਬੁਰਾਈਆਂ ਬਾਰ-ਬਾਰ ਜਨਮ ਵੀ ਲੈਂਦੀਆਂ।
ਸਾਡੇ ਸਾਰੇ ਦਾ ਦਰਸ਼ਨ ਵੀ ਕਰਨਾ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਫੇਰ ਇੱਕ ਵਾਰ ਅਸੀਂ ਉਹ ਪ੍ਰਣ ਕਰਨਾ ਹੈ ਕਿ ਅਸੀਂ ਰਾਮ ਭਗਤ ਬਣਨਾ ਹੈ, ਅਸੀਂ ਸੱਚਾਈ ਦਾ ਸਾਥ ਦੇਣਾ ਹੈ।
ਸਾਨੂੰ ਆਪਣੇ ਮਨਾਂ ਦੀਆਂ ਦੇ ਰਾਵਣ ਨੂੰ ਸਾੜਨ ਦੀ ਲੋੜ ਹੈ, ਬੁਰਾਈਆਂ ਨੂੰ ਖਤਮ ਕਰਨ ਦੀ ਲੋੜ ਹੈ। ਔਰ ਹਰ ਸਾਲ ਇਹ ਦੁਸਹਿਰਾ ਮਨਾਇਆ ਜਾਂਦਾ ਹੈ।
ਸੋ ਆਖਿਰ ਜਿਹੜੀਆਂ ਬੁਰਾਈਆਂ ਨੇ, ਅਸੀਂ ਇਹਨਾਂ ਦੇ ਨਾਲ ਕਰਨਾ, ਕਿਉਂਕਿ ਹਮੇਸ਼ਾ ਮੈਂ ਸਭ।
ਅੱਜ ਦੇ ਦਿਨ ਅਸੀਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਮੁਬਾਰਕਬਾਦ ਦੇਣਾ।
ਅੰਮ੍ਰਿਤਸਰ ਤੋਂ ਰਾਜਨ ਮਹਿਰਾ ਦੀ ਰਿਪੋਰਟ, Punjabi Jagran.